ਹਾਂਜੀ ਬਈ, ਨੇਪਾਲ ਦੇ ਇਸ ਚੋਬਰ ਨੇ ਦੁਨੀਆ ਦੇ ਵਿੱਚ ਧੱਕ ਪਾਈ ਫਿਰਦਾ ਹੈ। ਇਸ ਚੋਬਰ ਨੇ ਸਾਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਲਿਆ ਤੇ ਆਪਣੇ ਐਕਸ਼ਨਾਂ ਦੇ ਨਾਲ ਸਾਰੀ ਦੁਨੀਆ ਨੂੰ ਕੀਲ ਕੇ ਰੱਖ ਦਿੱਤਾ। ਹੁਣ ਇਸ ਚੋਬਰ ਨੇ 2 ਕਰੋੜ ਰੁਪਏ ਦਾ ਇਨਾਮ ਵੀ ਜਿੱਤਿਆ ਹੈ। ਅਜਿਹਾ ਕੋਈ ਵੀ ਬੰਦਾ ਨਹੀਂ ਜਿਸ ਦੇ ਦਿਲ ਵਿੱਚ ਇਹ ਚੋਬਰ ਰਾਜ ਨਾ ਕਰਦਾ ਹੋਵੇ। ਸਾਰੀ ਦੁਨੀਆ ਦੇ ਵਿੱਚ ਇਸ ਚੋਬਰ ਦਾ ਟ੍ਰੈਂਡ ਚੱਲ ਰਿਹਾ ਹੈ। ਪੰਜਾਬ ਦੇ ਵਿੱਚ ਇੱਕ ਗੱਡੀ ਵਾਲੇ ਵੀਰ ਨੇ ਇਸ ਚੋਬਰ ਦੀ ਤਸਵੀਰ ਬਣਾਈ। ਜਿਸ ਤਰ੍ਹਾਂ ਇਹ ਕਿਸ਼ਤੀ ਦੇ ਵਿੱਚ ਐਕਸ਼ਨ ਕਰ ਰਿਹਾ ਹੁੰਦਾ ਹੈ, ਉਸੇ ਤਰ੍ਹਾਂ ਹੀ ਇਸ ਵੀਰ ਨੇ ਆਪਣੀ ਗੱਡੀ ਦੇ ਵਿੱਚ ਸਾਰੀ ਤਸਵੀਰ ਨੂੰ ਬਣਾਇਆ ਹੈ। ਇਸ ਚੋਬਰ ਦੀ ਕਿਸ਼ਤੀ ਅਤੇ ਐਕਸ਼ਨ ਕਰਦਿਆਂ ਦੀ ਤਸਵੀਰ ਨੂੰ ਆਪਣੀ ਗੱਡੀ ਦੇ ਉੱਪਰ ਬਣਾਇਆ ਹੈ। ਇਹ ਚੋਬਰ ਲੋਕਾਂ ਦੇ ਦਿਲਾਂ ਦੇ ਨਾਲ ਨਾਲ ਗੱਡੀਆਂ ਤੇ ਵੀ ਰਾਜ ਕਰਨ ਲੱਗ ਗਿਆ ਹੈ। ਹੁਣ ਇਸ ਟਾਈਮ ਇਹ ਚੋਬਰ ਦੁਨੀਆ ਦੇ ਵਿੱਚ ਟ੍ਰੈਂਡ ਤੇ ਚੱਲ ਰਿਹਾ ਹੈ। ਬਾਈ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।